ਸਾਰੇ ਜੀ ਪਾਛਾ ਰਿਤਿ ਸੇਗ ਬਿਰ ਬਾਜ ਬਿਰਤੀ ਚਾਪੇ ਹਮਰੀ ਕਰੋ ਹਾਸਰ ਛਾ ਪੂਰਨ ਹੋਏ ਚਿਤ ਕਿਛਾ ਤਵ ਚਰਨਾਂ ਦਾ ਮਰ ਰਹੇ ਮਾਰ ਆਪਣਾ ਜਾਣ ਕਰੋਪਿਤ ਪਾ ਹਮਰੇ ਦੋਸਤ ਸਦਾ ਤੁਕਾ ਹੋ ਆਭਾਦ ਬਚਾ ਸੁਖੇ ਬਸੈ ਮੂਰ ਪਰਵਾਹ ਸੇਵਕ ਸੁਖ ਸੁਭੈ ਕਰਤਾਰ ਮੁਰਛ ਜਗਤ ਕਰਤ ਕਰਿਐ ਸਭ ਬੈਰਨ ਕੋ ਜਸ ਕਰਿਐ ਪੂਰਣ ਹੋਇ ਅਮਰੀ ਆਸਾ ਦੂਰ ਬਜਨ ਕੀ ਅਹ ਪਿਆਸ ਤੁਮਹ ਸਾਨ ਕੋ ਅਵਰਣਾ ਤਿਆਹੋ ਵਰ ਚਾਹ ਸੋ ਤੁਮ ਤੇ ਪਾਵੋ ਸੇਵਕ ਸਿਖ ਹਮਾਰੇ ਤਾਰੀਅ ਹੈ ਤੁੰ ਤੁ ਸੱਦਰ ਹਮਾਰੇ ਬਾਲੀਅ ਆਵਹਾ ਦਮ ਜਬਰੀਐ ਵਰਣ ਕਾਲ ਗੋਤਰਾ ਸਦਵਰੀਐ ਹੂ ਜਿਸੁ ਨਾ ਹਮਾਰੇ ਪਛੈ ਸਿਰੀ ਉਸਤਤ ਜੋ ਕਰਹੁ ਰਿਥਾ ਪਰਮ ਜੀਉ ਮੈ ਰਖਣ ਹਾਰੇ ਸਾਹਿਬ ਸੰਸਾ ਕਾਲ ਪਾਏ ਬ੍ਰਹਮ ਉਪ ਉਤਰਾ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਨ ਬਿਸਰ ਪ੍ਰਕਾਸ਼ ਸੁਖਲ ਕਰ ਕਾ ਗਿਆ ਤਮਸਾ ਦਵਨ ਕਾਲ ਜੋ ਕੀ ਸਭ ਕੀ ਹੋ ਵਿਜਰਾਜ ਬ੍ਰਹਮ ਅਦੁੱਤੀ ਹੋ ਦਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਤਹ ਹਮਾਰਾ ਜਮਨ ਕਾਲ ਸਭ ਜਗਤ ਘੜਾਇਓ ਦੇਵ ਦੇ ਤਿਸਨ ਉਪਜਾਇਓ ਆਦੰਤ ਇਕਰਮ ਤਾਰ ਸੋਏ ਗੁਰੂ ਸਜੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਤਿ ਪ੍ਰਜਾ ਜਨ ਆਪ ਸਦਾ ਸੇਵਕਨ ਕੋ ਸਭਗੁਣ ਸੁਖ ਤੇਉ ਸਤਨ ਕੋ ਬਲ ਮੋ ਬਦ ਕੀਓ ਕਰ ਘਟ ਕੇ ਅੰਤਰ ਕੀ ਜਾਣਤ ਭਰੇ ਗੁਰ ਕੀ ਪੀਰਿ ਪਛਾਨਤ ਚਿਟਿ ਚਿਟੇ ਕੁੰਤ੍ਰੈ ਫੁੱਲਾ ਸਭ ਪਰ ਗ੍ਰਿਪਾ ਦਸਤ ਕਰ ਫੁੱਲਾ ਸਤਨ ਦੁਖ ਪਾਏ ਤ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰਿ ਪੁਸ਼ੰਨ ਕੜ ਕੜ ਕੇ ਪੜ ਪੜ ਕੇ ਜਾਣੈ ਜਬ ਉਦ ਕਰ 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 ਤਾਰ ਪ੍ਰਜਾ ਤਰਤ ਕਰ ਦੇ ਅਪਾਰ ਜਬ ਆ ਕਰ ਪੁਕਾਰ ਤੁਮ ਕਮ ਤਮ ਬੈ ਬਲਤ ਦੇ ਤਰ ਸੁਭਾ ਦਿੱਤ ਬਦਨ ਸਤ ਸੁਤਾਰੈ ਪਾਪਣੀ ਪੂਜ ਚਾ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇ ਗਾ ਲਬ ਅੰਕਾਰ ਤ੍ਰਿਪਕੰ ਅਰੰਭ ਤਾਰਨੀਦ ਅਦੇ ਸੰਭ ਤਕ ਮੁੜ ਜਾਤਿ ਪਿਤਾ ਲਖੁ ਬੇਹਣ ਪਾਵਦ ਮਿਤਾ ਤਉ ਕਰ ਪਾਣੰ ਅਮਾਨਤ ਮਾ ਮੂੜਵਦ ਬੇਦਨ ਜਾਣਤ ਬਾਵ ਜਿਵ ਕੋ ਕਹਿਤ ਸਦਾ ਸੇਵ ਕਰਤਾ ਜਿ ਨਤਨ ਪੇਵੋ ਆਪ ਬਣੀ ਬੁਧ ਹ ਜਿਤੀ ਬਰਣਨ ਲਨ ਗਣਤੋ ਹ ਜਿਤੀ ਤੁਮਰਾ ਲਖਾ ਨਾ ਜਾਏ ਪਸਾਰ ਗਹਿ ਬੁਧ ਸਜਾ ਪ੍ਰਤਮ ਸੰਸਾਰ ਇਕੈ ਰੂਪ ਅਨੂਪ ਸਰੂਪਾ ਰੰਗ ਕਪਾਇਓ ਰਾਗ ਕੈ ਭੂਪਾ ਨ ਜਿਰਧ ਸਿਤਜ ਕਿਨੀ ਉਦੁਰਖਾਰ ਬਹੁਰ ਰਤ ਦਿਨੀ ਬਹੁ ਫੂਲ ਰਾਜਾ ਹਵ ਪਿਠ ਕਾਹ ਸਵਟ ਭਯੋ ਸੰਕਰ ਇਕ ਇਕਠਾ ਸਗਰੀ ਸ਼੍ਰਸ਼ਟ ਦਿਖਾਇ ਅਚੰਪਵ ਆਜਿਵ ਸਰੂਪ ਸਯੰਕਰ ਅਵਰਧਾ ਮੇਰੀ ਤੁਮ ਕਰੋ ਸੇਕ ਬਾ ਅਸਖ ਸੰਘਰੋ ਦੁਸਤ ਜਿ ਦੇ ਟੁਕਤ ਪੱਤਾ ਸਗਲ ਮਲੇ ਇਸ ਕਰਮਨ ਕਾਤਾ ਜੇ ਅਸਤੁ ਚ ਤਉ ਸਰਣੀ ਪਾਰੇ ਤੇਰੇ ਕੇ ਦੁਸਤ ਦੁਖ ਤਹਾ ਪਰੇ ਬੁਰਖ ਜਵਣ ਪਗ ਪਰੇ ਤਿਹਾਰ ਤੇਰੇ ਕੇ ਤੁਕ ਸੰਕੜ ਸਭ ਟਾਰੇ ਜੋ ਕਲ ਕੋ ਤਿਕ ਬਾਰਤ ਆਏਹ ਤਾਂ ਕੇ ਗਾਲ ਨਿਕਟ ਨਐਹ ਰਤਿ ਹੋਏ ਤੈ ਸੁਨ ਕਲ ਦੁਸਤ ਰਸਟਰੇ ਤਦ ਕਲ ਕਿਰਪਾ ਦ੍ਰਿਸ਼ਟ ਤਨ ਜੈ ਹਰਿ ਹਰਿ ਤਾਂ ਕੀਤਾ ਤਨ ਕਮੋ ਹਰਿ ਹਰਿ ਰਤਿ ਸੱਜ ਕਰਮੋ ਸੁਭ ਹੋਏ ਦੁਸਤ ਸ਼ਾਵਨ ਸ਼ਵੈ ਸਕੇ ਨ ਕੋਈ ਏਕ ਬਾਰ ਜੋ ਤੁਮੈ ਸੁਭਾਰਾ ਕਾਲ ਫਾਲ ਤੇ ਤਹਿ ਉਬਾਰਾ ਜਨ ਦਰਣਾ ਤਹ ਹਰੁ ਕਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੇ ਦਿਹੁ ਗਾਰੀ ਸਰਬ ਧਰਮੋ ਸਹਾਈ ਦੁਸ਼ਟ ਦੋਖ ਤੇ ਰੋ ਬਚਾਈ ਖੜਕ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੇ ਦਿਹੁ ਪਾਜੀ ਸਰਬ ਧਰਮੋ ਸਹਾਈ